ਸੋ Rajvir Jawanda ਦਾ ਹਾਲ ਜਾਣਨ ਦੇ ਲਈ ਲੋਕ ਅਰਦਾਸਾਂ ਕਰ ਰਹੇ ਨੇ, ਦੂਰੋਂ ਦੂਰੋਂ ਪਹੁੰਚ ਰਹੇ ਨੇ। ਪੁਸ਼ਪਾ ਸੈਟਲ ਜੀ USA ਤੋਂ ਆਏ ਨੇ ਤੇ ਮੈਮ ਇੱਥੇ ਪਹੁੰਚੇ ਨੇ। ਮੈਮ, ਤੁਸੀਂ ਅੰਦਰ ਬੀਜੀ ਨੂੰ ਮਿਲ ਕੇ ਆਏ ਹੋ, ਜਵੰਦਾ ਜੀ ਦੇ ਮਦਰ ਨੂੰ। ਰਾਜਵੀਰ ਦੀ ਹੈਲਥ ਦੇ ਬਾਰੇ ਕੀ ਅਪਡੇਟ ਹੈ?
ਠੀਕ ਹੈ ਬੇਟੇ, ਅੱਗੇ ਨਾਲੋਂ ਕਹਿੰਦੇ ਫਰਕ ਹੈ ਥੋੜ੍ਹਾ ਜਿਹਾ। ਤੇ ਉਹ ਕਹਿੰਦੇ ਅਰਦਾਸਾਂ ਕਰੋ ਪਰਮਾਤਮਾ ਮੂਹਰੇ, ਅਰਦਾਸ ਹਰ ਘਰ ਘਰ ਮੈਂ ਕਹਿੰਦੀ ਅਰਦਾਸਾਂ ਕਰੋ ਉਸੇ ਬੱਚੇ ਦੀ ਖਾਤਰ। ਮੈਂ ਅਰਦਾਸ ਕਰਨ ਆਈ ਹਾਂ, ਮੈਂ ਦੋ ਟਾਈਮ ਅਰਦਾਸ ਕਰਦੀ ਹਾਂ, ਮੇਰੇ ਬੱਚੇ ਨੂੰ ਤੰਦਰੁਸਤੀ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਉਹ ਮਾਂ ਨੂੰ ਇੰਨੀ ਦੇਵੇ ਸ਼ਕਤੀ ਜਿਹੜੀ ਆਪਣੇ ਬੱਚੇ ਨੂੰ ਇੰਨਾ ਕੁਝ ਦੇਖ ਕੇ ਵੀ, ਬਰਦਾਸ਼ਤ ਕਰਕੇ ਵੀ ਦੇਖ ਰਹੀ ਹੈ। ਉਹ ਇਕੱਲਾ ਪੁੱਤ ਮਾਂ ਦਾ ਨਹੀਂ, ਉਹ ਸਾਰੇ ਪੰਜਾਬ ਦਾ ਪੁੱਤ ਹੈ। ਕਿਸੇ ਮਾਂ ਦੀ ਅਰਦਾਸ ਜ਼ਰੂਰ ਲੱਗੂਗੀ। ਹੁਣ ਗੁਲਾਬ ਸਿੱਧੂ ਮਿਲਿਆ ਸੀ ਪੁੱਤ ਮੈਨੂੰ ਹੁਣੇ ਹੀ, ਉਹ ਵੀ ਗਏ ਹੈ। ਉਹ ਵੀ ਕਹਿੰਦਾ ਸੀ, ਮਾਂ ਆਪਾਂ ਅਰਦਾਸਾਂ ਕਰ ਸਕਦੇ ਹਾਂ। ਤੇ ਪਰਮਾਤਮਾ ਮੂਹਰੇ ਦੋ ਟਾਈਮ ਮਰ ਕੇ ਬੇਨਤੀ ਕਰਦੀ ਹੈ, ਪਰਮਾਤਮਾ ਮੇਰੇ ਬੱਚੇ ਨੂੰ ਤੰਦਰੁਸਤੀ ਰੱਖੇ ਪੁੱਤ।
ਉਹਨਾਂ ਦੇ ਮੰਮੀ ਬਹੁਤ ਸਟਰੋਂਗ ਹੈ, ਉਹਨਾਂ ਨੂੰ ਵਿਸ਼ਵਾਸ ਹੈ ਪਰਮਾਤਮਾ 'ਚ, ਵਾਹਿਗੁਰੂ 'ਚ ਕਿ ਜ਼ਰੂਰ ਚਮਤਕਾਰ ਹੋਏਗਾ, ਰਾਜਵੀਰ ਜ਼ਰੂਰ ਠੀਕ ਹੋ ਕੇ ਆਪਣੇ ਘਰ ਪਰਤੇਗਾ।
ਮੈਂ ਵੀ ਕਿਹਾ ਸੀਗਾ, ਮੈਂ ਕਿਹਾ ਇਦਾਂ ਦੀ ਨਹੀਂ ਗੱਲ ਕੋਈ ਵੀ, ਇੱਕ ਮਾਂ ਦੀ ਅਰਦਾਸ, ਇੱਕ ਮਾਂ ਨਹੀਂ, ਉਹ ਹਜ਼ਾਰਾਂ ਮਾਵਾਂ ਨੇ, ਉਹਨਾਂ ਦੀ ਅਰਦਾਸ ਜ਼ਰੂਰ ਲੱਗੂਗੀ, ਉਸ ਬੱਚਾ ਠੀਕ ਹੋ ਕੇ ਆਊਗਾ। ਉਸ ਮਾਂ ਨੂੰ ਇੰਨੀ ਸ਼ਕਤੀ ਹੈ, ਉਹ ਆਪਣੇ ਬੱਚੇ ਦੇ ਮਾਣ ਹੈ, ਉਹ ਬੱਚਾ ਠੀਕ ਹੋ ਕੇ ਆਊਗਾ।
ਤੁਸੀਂ ਰਾਜਵੀਰ ਨਾਲ ਮੁਲਾਕਾਤ ਕੀਤੀ ਹੈ?
ਜੀ, ਮੈਂ ਬਸ ਦੂਰੋਂ ਦੇਖ ਕੇ ਆਈ ਹਾਂ ਅੰਦਰ, ਕਿਉਂਕਿ ਨਹੀਂ, ਮੇਰੇ ਸ਼ਹਿਰ ਦਾ ਬੱਚਾ, ਮੇਰੇ ਕਦੇ ਮੈਂ ਅਮਰੀਕਾ ਚਲੀ ਗਈ ਸੀਗੀ ਤੇ ਇਹ ਬੇਟੇ ਨਾਲ ਪੜ੍ਹਦਾ ਹੁੰਦਾ ਸੀਗਾ।
ਨਹੀਂ, ਪਹਿਲਾਂ ਮੁਲਾਕਾਤ ਹੋਈ?
ਸਾਡੇ ਸ਼ਹਿਰ ਦਾ ਬੱਚਾ ਉਹ, ਸਾਡਾ ਪਰਿਵਾਰ ਹੈ, ਸਾਡੀ ਫੈਮਿਲੀ ਹੈ। ਤੇ ਮੈਂ ਤਾਂ ਇਹੀ ਟਾਈਮ ਦੋ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਪਰਮਾਤਮਾ ਮੂਹਰੇ, ਪਰਮਾਤਮਾ ਉਹ ਤੇਰਾ ਬੱਚਾ ਹੈ, ਉਹਨੂੰ ਤੰਦਰੁਸਤੀ ਹੋ ਕੇ ਆਪਣੇ ਘਰ ਭੇਜੀਂ।
ਉਹਨਾਂ ਦੇ ਵਾਈਫ ਨੂੰ ਮਿਲੇ ਤੁਸੀਂ?
ਹਾਂਜੀ।
ਠੀਕ ਨੇ ਉਹ?
ਹਾਂਜੀ, ਠੀਕ ਹੈ, ਬਿਲਕੁਲ ਠੀਕ ਹੈ। ਤੇ ਚਲੋ ਕਹਿੰਦੀ ਅਰਦਾਸ ਕਰੋ, ਉਹਨਾਂ ਨੇ ਭੱਜ ਕੇ ਮਿਲੇ ਮੈਨੂੰ, ਪਛਾਣਿਆ ਉਹਨਾਂ ਨੇ, ਮਾਤਾ ਜੀ ਤੁਸੀਂ ਆ ਗਏ? ਮੈਂ ਕਿਹਾ ਆ ਗਈ ਪੁੱਤ, ਮੈਂ ਆਪਦੇ ਪੁੱਤ ਦੀ ਅਰਦਾਸ ਕਰਨ ਆਈ ਹਾਂ, ਪਰਮਾਤਮਾ ਮੇਰੇ ਬੱਚੇ ਨੂੰ ਠੀਕ ਰੱਖੀਂ, ਮਿਹਰ ਦਾ ਹੱਥ ਰੱਖੀਂ ਮੇਰੇ ਪਰਮਾਤਮਾ ਮੇਰੇ ਬੱਚੇ ਨੂੰ।
ਤੁਸੀਂ ਹੁਣ ਕਿੰਨਾ ਟਾਈਮ ਇੱਥੇ ਹੋ?
ਹਾਲੇ ਹੈਗੀ ਜੀ, ਮੈਂ ਬੇਟੀਆਂ ਦੇ ਵਿਆਹ ਕਰਨ ਆਉਂਦੀ ਹਾਂ ਹਰ ਸਾਲ, ਮੈਂ ਤਾਂ ਇਹਨਾਂ ਨੂੰ ਵੀ ਬੁਲਾਉਣਾ ਸੀਗਾ।
ਅੱਛਾ ਜੀ।
30 ਆਪਾਂ ਅਕਤੂਬਰ ਦੇ ਵਿਆਹ ਰੱਖੇ, ਲੋੜਵੰਦ ਬੇਟੀਆਂ ਦੇ ਵਿਆਹ ਕਰਨ ਆਉਂਦੀ ਹਾਂ, ਇਹਨਾਂ ਨੇ ਵੀ ਆਉਣਾ ਸੀਗਾ।
ਅੱਛਾ ਜੀ।
ਤੇ ਪਰਮਾਤਮਾ ਆਊਗਾ ਠੀਕ ਹੋ ਕੇ ਮੇਰੇ ਕੋਲੇ ਮੇਰਾ ਬੱਚਾ, ਮੈਨੂੰ ਮਾਣ ਹੈ, ਮੈਨੂੰ ਪਰਮਾਤਮਾ ਤੇ ਵਿਸ਼ਵਾਸ ਹੈ। ਹਰ ਮਾਂ ਦੀ ਦੁਆ ਹੈ, ਹਰ ਮਾਵਾਂ ਅਰਦਾਸਾਂ ਕਰਦੀਆਂ ਨੇ, ਗੁਰਦੁਆਰਿਆਂ 'ਚ ਪਾਠ ਰੱਖੇ, ਹਰ ਮਾਂ ਇਹ ਹਰ ਸ਼ਹਿਰ 'ਚ ਬਹੁਤ ਅਰਦਾਸਾਂ ਕਰਦੀ ਹੈ।
ਸੋ ਮਾਵਾਂ ਦੀਆਂ ਅਰਦਾਸਾਂ ਜ਼ਰੂਰ ਕਬੂਲ ਹੋਣਗੀਆਂ ਕਿਉਂਕਿ ਅਰਦਾਸ 'ਚ ਬਹੁਤ ਪਾਵਰ ਹੈ। ਸੋ ਪੁਸ਼ਪਾ ਮੈਮ ਪਹੁੰਚੇ ਨੇ US ਤੋਂ ਸਪੈਸ਼ਲ ਰਾਜਵੀਰ ਦਾ ਹਾਲ ਜਾਣਨ ਦੇ ਲਈ, ਕਿਉਂਕਿ ਰਾਜਵੀਰ ਨੂੰ ਇਨਵਾਈਟ ਕਰਨ ਆਏ ਨੇ, ਕਿਉਂਕਿ ਇਹਨਾਂ ਨੇ ਵਿਆਹ ਕਰਦੇ ਨੇ ਹੈ ਨਾ ਗਰੀਬ ਕੁੜੀਆਂ ਦੇ, ਰਾਈਟ? ਤੇ ਉਹਦੇ ਲਈ ਰਾਜਵੀਰ ਨੂੰ ਇਨਵੀਟੇਸ਼ਨ ਦੇਣ ਆਏ ਨੇ ਔਰ ਸਾਨੂੰ ਵੀ ਪੂਰਾ ਪੂਰਾ ਭਰੋਸਾ ਹੈ ਔਰ ਆਂਟੀ ਨੂੰ ਵੀ ਭਰੋਸਾ ਹੈ ਕਿ ਰਾਜਵੀਰ ਜ਼ਰੂਰ ਉੱਥੇ ਪਹੁੰਚਣਗੇ ਵਿਆਹ ਦੇ ਵਿੱਚ, ਪਰਮਾਤਮਾ ਦੀ ਜ਼ਰੂਰ ਕਿਰਪਾ ਹੋਏਗੀ।
ਇੱਕ ਮਾਂ ਇੰਨੀ ਅਰਦਾਸ ਝੋਲੀ ਭਰ ਕੇ ਲੈ ਕੇ ਆਈ ਆਪਣੇ ਪੁੱਤ ਦੀ ਖਾਤਰ, ਤੇ ਪਰਮਾਤਮਾ ਦੇਖਦਾ ਨਾ, ਜ਼ਰੂਰ ਭਰੂਗਾ। ਇਹ ਮੇਰੀ ਝੋਲੀ 'ਚ ਰੱਬ ਖੈਰ ਪਾਊਗਾ, ਜ਼ਰੂਰ ਪਾਊ ਉਸ ਬੱਚੇ ਦੀ ਖਾਤਰ। ਮੈਂ ਝੋਲੀ ਫੈਲਾਨੀ ਆ ਰੱਬ ਮੂਹਰੇ, ਪਰਮਾਤਮਾ ਤੇਰਾ ਹੀ ਹੈ, ਉਹਨੂੰ ਠੀਕ ਕਰੀਂ। ਬਸ ਇਹੀ ਕੁਛ ਕਹਿ ਸਕਦੀ। ਸਤਿ ਸ਼੍ਰੀ ਅਕਾਲ ਪੁੱਤ, ਦੋ ਹੱਥ ਜੋੜ ਕੇ।
ਮੈਂ ਪੁਸ਼ਪਾ ਸਿਆਟਲ ਤੋਂ ਆਈ ਹਾਂ। ਮੈਨੂੰ ਇੰਨਾ ਦੁੱਖ ਲੱਗਦਾ, ਇੰਨਾ ਦੁੱਖ ਲੱਗ ਗਿਆ ਕਿਉਂਕਿ ਇੱਕ ਮਾਂ ਹੋ ਕੇ, ਇੱਕ ਪਰਿਵਾਰ, ਮੇਰੀ ਫੈਮਿਲੀ ਵੀਰ ਜਵੰਦਾ ਦੇ ਕਰਕੇ ਸੁਣ ਕੇ ਬੜਾ ਮਨ ਨੂੰ ਉਹ ਆਉਂਦਾ, ਮੇਰਾ ਬੱਚਾ, ਮੇਰਾ ਪਰਿਵਾਰ, ਮੇਰੀ ਫੈਮਿਲੀ ਹੈ। ਉਹ ਪਰਮਾਤਮਾ ਹਰ ਮਾਵਾਂ ਅਰਦਾਸ ਕਰਦੇ ਉਸ ਪੁੱਤ ਵਾਸਤੇ। ਉਹ ਮੇਰਾ ਪੁੱਤ, ਮੇਰਾ ਹੀਰਾ, ਮੇਰੇ ਦਿਲ ਦਾ ਟੁਕੜਾ, ਉਹ ਸਭ ਦਾ ਹੀਰਾ ਵਾ। ਉਹ ਇਕੱਲਾ ਮੇਰਾ ਨਹੀਂ, ਉਹ ਇਕੱਲੀ ਮਾਂ ਦਾ ਨਹੀਂ, ਉਹ ਸਾਰੇ ਪੰਜਾਬ ਦਾ, ਸਾਰੇ ਹਿੰਦੁਸਤਾਨ ਦਾ ਪੁੱਤ ਵਾ। ਮੈਂ ਇਹੀ ਅਰਦਾਸ ਕਰਦੀ ਹਾਂ, ਪਰਮਾਤਮਾ ਉਹ ਬੱਚੇ ਨੂੰ ਤੰਦਰੁਸਤੀ, ਮਿਹਰ ਦਾ ਹੱਥ ਰੱਖੇ ਬਖਸ਼ ਪਰਮਾਤਮਾ, ਉਹ ਤੰਦਰੁਸਤੀ ਰੱਖ ਕੇ ਘਰ ਆਵੇ ਆਪਣਾ। ਮੇਰੇ ਪਰਸ਼ੋਤਮ ਜੀ ਆਏ ਆ ਮੇਰੇ ਨਾਲ ਜਗਰਾਉਂ ਤੋਂ, ਲੁਧਿਆਣੇ ਤੋਂ ਆਏ ਆ ਤੇ ਮੈਨੂੰ ਬੜਾ
ਜਵੰਦਾ ਹੀ ਨਾ ਕਦੇ ਮਿਲੇ ਵੈਸੇ ਪਹਿਲੇ?
ਸਾਡੇ ਸ਼ਹਿਰ ਦਾ ਜੀ, ਸਾਡਾ ਬੱਚਾ ਜਗਰਾਉਂ ਦੇ ਆ।
ਸਾਡਾ ਪੁੱਤਰ ਹੈ, ਇਹਨਾਂ ਨਾਲ ਪੜ੍ਹਦਾ ਰਿਹਾ
ਆ ਮੇਰਾ ਬੇਟਾ ਪੜ੍ਹਦਾ ਸੀ ਉਹਦੇ ਨਾਲ, ਸਾਡੇ ਸ਼ਹਿਰ ਦਾ ਬੱਚਾ।
ਅੱਛਾ ਅੱਛਾ ਅੱਛਾ
ਹਾਂਜੀ, ਜਗਰਾਉਂ ਦੇ ਆ। ਹੁਣ ਗੁਲਾਬ ਸਿੱਧੂ ਮਿਲਿਆ ਸੀ ਵੀ ਪੁੱਤ ਮੇਰਾ, ਉਹ ਵੀ ਆਇਆ, ਉਹ
ਮਤਲਬ ਨਾਲ ਦਾ ਮੁੰਡਾ ਜਿਹੜਾ ਉੱਥੇ,
ਅੱਛਾ।
ਵੀ ਬੜਾ ਹੋਇਆ, ਕਹਿੰਦਾ ਮਾਂ ਜਾਈ। ਮੈਂ ਕਿਹਾ ਜਾਈ ਪੁੱਤ।
ਹੂੰ
ਅਰਦਾਸ ਕਰਦੇ ਆ, ਸਾਰੇ ਅਰਦਾਸ ਕਰੋ ਪਰਮਾਤਮਾ ਉਸ ਬੱਚੇ ਦੀ ਖਾਤਰ।
ਉਹਦੇ
ਮੈਂ ਤਾਂ ਇਹੀ ਬੇਨਤੀ ਕਰਦੀ ਹਾਂ, ਹਰ ਘਰ ਘਰ ਅਰਦਾਸ ਕਰੋ ਉਹ ਬੱਚਾ ਠੀਕ ਹੋ ਜੇ।
ਉਹਦੇ ਨਾਲ ਵੀ ਮੁੰਡਾ ਸਾਡਾ ਹੀ ਸੀ।
ਉਹ ਮੇਰਾ ਬੱਚਾ ਨਹੀਂ, ਸਭ ਦਾ ਬੱਚਾ।
ਜੋ ਉਹਨਾਂ ਦੇ ਨਾਲ ਦੁਆ ਕਰਦੇ ਹਾਂ ਵੀ ਸਾਰੇ, ਤੁਸੀਂ ਵੀ ਸਾਰੇ ਕਰੋ।
ਠੀਕ ਹੈ ਜੀ, ਇੰਨੀ ਬੋਲਣਾ ਚਾਹੁੰਦੀ ਜੀ। ਦੁਆ, ਹਾਂ, ਸਾਰੇ ਦੁਆ ਕਰਦੇ ਆ, ਸਾਰੇ ਅਰਦਾਸਾਂ ਕਰਦੇ ਆ, ਤੁਸੀਂ ਵੀ ਕਰੋ। ਸਾਰਾ ਪੰਜਾਬ, ਹਿੰਦੁਸਤਾਨ ਜਿੰਨਾ ਵੀ ਹੈਗਾ, ਮੈਂ ਬੇਨਤੀ ਕਰਦੀ।
ਉਹਨੇ I am director PRTC Punjab.